Hello guys, welcome to our new channel. ਮੈਂ ਤੁਹਾਨੂੰ ਦਿਖਾ ਰਿਹਾ, ਅੱਜ ਸਾਡਾ ਐਤਵਾਰ ਹੈਗਾ ਆ ਤੇ ਅਸੀਂ ਅੱਜ ਇੰਜੋਏ ਕਰ ਰਹੇ, ਰੈਸਟ ਕਰ ਰਹੇ ਹਾਂ ਤੇ ਘਰ ਦੀਆਂ ਸਫਾਈਆਂ ਹੋ ਰਹੀਆਂ ਨੇ ਜੀ। ਆ ਦੇਖੋ ਜੀ, ਪੂੜੀਆਂ ਛੋਲੇ ਅੱਜ ਸਾਡੇ ਬਣ ਰਹੇ, ਅੱਜ ਐਤਵਾਰ ਆ ਸਾਡਾ। ਤੇ ਆ ਮੇਰੀ ਮਦਰ ਇਨ ਲਾ ਆਟਾ ਗੁੰਨਣ ਲੱਗੀ ਆ ਜੀ ਤੇ ਸਬਜ਼ੀ ਲਗਭਗ ਤਿਆਰ ਹੋ ਚੁੱਕੀ ਆ, ਤੁਹਾਨੂੰ ਦਿਖਾ ਦਿੰਨੇ ਆ। ਆਹ ਦੇਖ ਲਓ, ਵਧੀਆ ਸਬਜ਼ੀ ਇਹ ਬਣੀ ਆ, ਆਲੂ ਆਲੂ ਦੇ ਛੋਲੇ ਨੇ। ਆਹ ਦੇਖੋ ਜੀ, ਵਧੀਆ। ਹਾਂਜੀ, ਇਹ ਆਲੂਆਂ ਦੇ। ਆਹ ਦੇਖੋ, ਪੂੜੀਆਂ ਦਾ ਆਟਾ ਤਿਆਰ ਹੋ ਰਿਹਾ ਜੀ। ਜੀ ਅੱਜ ਐਤਵਾਰ ਹੈਗਾ, ਪੂੜੀਆਂ ਛੋਲੇ ਖਾਵਾਂਗੇ ਜੀ। ਇਹ ਬਾਹਲੀ ਸਵਾਦ ਬਣਾਉਂਦੀ ਮੇਰੀ ਮੰਮੀ ਤਾਂ। ਆਹ ਦੇਖੋ ਜੀ, ਤਿਆਰੀਆਂ ਹੋ ਰਹੀਆਂ ਨੇ। ਬੱਚੇ ਵੀ ਬ੍ਰੇਕਫਾਸਟ ਦਾ ਵੇਟ ਕਰਦੇ ਪਏ ਨੇ। ਗਿਆਰਾਂ ਸਾਢੇ ਗਿਆਰਾਂ ਵੱਜ ਗਏ, ਹਜੇ ਤੱਕ ਬ੍ਰੇਕਫਾਸਟ ਨਹੀਂ ਖਾਧਾ ਕਿਉਂਕਿ ਐਤਵਾਰ ਆ ਨਾ। ਜਿਹੜੀ ਕਿੱਦਾਂ ਲੱਗਿਆ ਪੂੜੀ, ਕਿੱਦਾਂ ਲੱਗੀ?
ਬਹੁਤ ਨਾਈਸ।
ਵਧੀਆ ਬਣੀਆਂ ਨੇ?
ਬਹੁਤ ਨਾਈਸ।
ਅੱਛਾ, ਸਵਾਦ ਨੇ ਨਹੀਂ?
ਬਹੁਤ ਵਧੀਆ, ਯਮੀ।
ਅੱਛਾ ਜੀ, ਪਿਆਜ਼ ਕਿੱਦਾਂ ਲੱਗੇ ਸਿਰਕੇ ਵਾਲੇ?
ਇਹਦਾ ਤਾਂ ਕੋਈ ਜਵਾਬ ਹੀ ਨਹੀਂ।
ਅੱਛਾ ਜੀ।
ਬਹੁਤ ਵਧੀਆ, ਲਾਜਵਾਬ।
ਨਾ ਨਾ, ਮੰਮੀ ਚੀਜ਼ ਬਹੁਤ ਵਧੀਆ ਬਣਾਉਂਦੀ ਹੈ ਜੀ। ਇਹ ਸਿਫਤ ਆ ਮੰਮੀ ਦੀ, ਜਾਣੀ ਕਿ ਬਹੁਤ ਵਧੀਆ ਕੁਕਿੰਗ ਕਰਦੀ ਹੈ ਜੀ ਇਹ। ਇਹ ਸ਼ੁਰੂ ਤੋਂ ਇਹਨੂੰ ਸ਼ੌਂਕ ਆ ਕੁਕਿੰਗ ਦਾ। ਆਹ ਦੇਖੋ, ਪੂੜੀ ਫੁੱਲਦੀ ਦੇਖ ਲਓ ਜੀ। ਆਹ ਦੇਖੋ, ਇੰਨੀ ਫੁਲਾਵਟ ਤਾਂ ਪੂੜੀ ਢਾਬੇ ਤੇ ਨਹੀਂ ਮਿਲਦੀ ਹੈਗੀ। ਇਹ ਜਿਹੜਾ ਤੇਲ ਹੈਗਾ, ਤੇਲ ਹੈਗਾ ਓਲੀਵ ਆਇਲ, ਉਹਦੇ ਵਿੱਚ ਤਲਦੇ ਮੈਂ ਪੂੜੀਆਂ। ਜਿਹੜਾ ਦੂਜਾ ਕੁਕਿੰਗ ਤੇਲ ਹੁੰਦਾ, ਖਰਾਬ ਕਰਦਾ ਹੈ। ਆਪਾਂ ਨੂੰ ਓਲੀਵ ਆਇਲ ਥੋੜਾ ਚੂਜ਼ ਕਰਨਾ ਚਾਹੀਦਾ ਹੈ। ਦੇਖ ਲਓ ਜੀ, ਹਨਾ ਮੰਮੀ? ਹਾਂ, ਠੀਕ ਆ ਯਾਰ।